ਕੀ ਮੁੱਦਾ ਜੀ?
ਮੁੱਦਾ ਜੀ, ਇਹ ਜਿਹੜੀ ਗੈਸ ਫੈਕਟਰੀ ਹੈ, ਇਹਦਾ ਸਾਨੂੰ ਪ੍ਰਦੂਸ਼ਣ ਦਾ ਬਹੁਤ ਖਤਰਾ ਜੀ, ਪਾਣੀ ਗੰਦਾ ਕਰਨਾ ਇਹਨਾਂ ਨੇ। ਸਾਡੇ ਮੇਨ ਮੁੱਦੇ ਇਹੀ ਨੇ ਜੀ।
ਹੁਣ ਤੁਹਾਡੇ ਵੱਲੋਂ ਬਾਈਕਾਟ ਕੀਤਾ ਗਿਆ ਇਲੈਕਸ਼ਨਾਂ ਦਾ।
ਹਾਂਜੀ।
ਕਿੰਨੇ ਪਿੰਡਾਂ ਵੱਲੋਂ ਕੀਤਾ ਗਿਆ, ਕਿੰਨੇ ਲੋਕ ਇਹਦੇ ਵਿੱਚ ਆਉਂਦੇ ਨੇ, ਕਿੰਨੀਆਂ?
ਦੇਖੋ, ਅੱਜ ਸਾਡੇ ਪਿੰਡ ਵੱਲੋਂ ਬਾਈਕਾਟ ਕੀਤਾ ਗਿਆ ਜੀ। ਜਿਵੇਂ ਪਹਿਲਾਂ ਆਪਣੇ ਲੁਧਿਆਣੇ ਜ਼ਿਲ੍ਹੇ ਵਿੱਚੋਂ ਭੂੰਦੜੀ ਪਿੰਡ ਤੋਂ ਬਾਈਕਾਟ ਹੋਇਆ, ਆਪਣੇ ਘੁੰਗਰਾਲੀ ਰਾਜਪੂਤਾਂ ਤੋਂ ਬਾਈਕਾਟ ਹੋਇਆ ਜੀ, ਅੱਜ ਸਾਡੇ ਪਿੰਡੋਂ ਬਾਈਕਾਟ ਹੋ ਗਿਆ। ਆਉਣ ਵਾਲੇ ਦਿਨਾਂ ਵਿੱਚ ਸਾਡੇ ਇਲਾਕੇ ਦੇ ਮੈਨੂੰ ਲੱਗਦਾ 10-12 ਪਿੰਡਾਂ ਵਿੱਚ ਹੋਰ ਬਾਈਕਾਟ ਹੋ ਜਾਣਾ ਜੀ।
ਸਿਆਸੀ ਪਾਰਟੀਆਂ ਨਾਲ, ਪ੍ਰਸ਼ਾਸਨ ਦੇ ਨਾਲ?
ਇਹ ਜੀ ਸਾਡਾ ਸਾਰਿਆਂ ਨਾਲ ਰੋਸਾ ਹੈ।
ਬੂਥ ਲੱਗਣ ਨਹੀਂ ਦੇਣੇ ਹੁਣ?
ਨਹੀਂ ਲੱਗਣ ਦੇਣਾ ਜੀ।
ਇੱਦਾਂ ਜੀ ਗੱਲ ਇੱਦਾਂ, ਜਿਹੜੀ ਫੈਕਟਰੀ ਹੈ, ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ, ਅਸੀਂ ਸਾਰੇ ਪਿੰਡਾਂ ਨੇ ਬਾਈਕਾਟ ਕੀਤਾ ਹੋਇਆ ਜੀ। ਨਾ ਤਾਂ ਅਸੀਂ ਵੋਟ ਪਾਉਣੀ ਆ ਜੀ, ਨਾ ਅਸੀਂ ਪੋਲਿੰਗ ਬੂਥ ਲੱਗਣ ਦੇਣੇ ਨੇ ਜੀ। ਜਿਵੇਂ ਮੁਸ਼ਕਾਬਾਦ ਦੇ ਕਰਨਗੇ, ਅਸੀਂ ਇਹਨਾਂ ਦੇ ਨਾਲ ਆ ਜੀ।
ਇਹ ਕਿੰਨਾ ਟਾਈਮ ਹੋ ਗਿਆ ਸੰਘਰਸ਼ ਕਰਦੇ ਨੂੰ?
ਸਾਨੂੰ ਮੰਨ ਲਾ 1.5 ਸਾਲ ਹੋ ਗਿਆ ਹੋਣਾ ਜੀ। ਪਹਿਲਾਂ ਵੀ ਅਸੀਂ ਧਰਨਾ ਲਾਇਆ ਸੀ, ਦੋ ਵਾਰ ਧਰਨਾ ਅਸੀਂ ਸਮਰਾਲੇ ਲਾਇਆ ਤੇ 30 ਵਾਰ ਇੱਥੇ ਲਾਇਆ। ਹੁਣ ਇਹ ਸਾਡਾ ਅਣਮਿੱਥੇ ਲਿਆ, ਜਦ ਤੱਕ ਫੈਕਟਰੀ ਬੰਦ ਨਹੀਂ ਹੁੰਦੀ ਅਸੀਂ ਧਰਨਾ ਨਹੀਂ ਚੱਕਦੇ।
ਧਰਨਾ ਲਾਇਆ?
ਇਹ ਦੇਖੋ ਜੀ, ਇਹ ਜਿਹੜੀ ਬਾਇਓਗੈਸ ਫੈਕਟਰੀ ਬਣਨ ਜਾ ਰਹੀ ਹੈ ਜੀ, ਇਹਦੇ ਵਿਰੋਧ ਦੇ ਵਿੱਚ ਧਰਨਾ ਲਗਾਇਆ ਹੋਇਆ ਜੀ। ਇਹ ਫੈਕਟਰੀ ਨਾਲ ਹੁਣ ਘੁੰਗਰਾਲੀ ਰਾਜਪੂਤਾਂ ਫੈਕਟਰੀ ਚੱਲ ਰਹੀ ਸੀ ਇਹ, ਉੱਥੇ ਫਿਰ ਅਸੀਂ ਵਿਜ਼ਿਟ ਕਰਕੇ ਆਂਦਾ ਜੀ, ਉੱਥੇ ਉਹਨਾਂ ਦਾ ਬਹੁਤ ਬੁਰਾ ਹਾਲ ਆ।
ਪਹਿਲਾਂ ਵੀ ਧਰਨਾ ਲਗਾਇਆ, ਹਾਈਵੇ ਜਾਮ ਕੀਤੇ ਨੇ, ਕੋਈ ਸੋਲੂਸ਼ਨ ਨਹੀਂ ਨਿਕਲਿਆ ਜਦ ਕੀਤਾ ਸੀ?
ਨਾ ਜੀ, ਨਾ ਜੀ, ਕੋਈ ਸਾਡਾ ਮਤਲਬ ਹੱਲ ਨਹੀਂ ਹੋਇਆ ਉਹਦਾ। ਤੇ ਜਦ ਮੁਅੱਤਲ ਕਰਤਾ ਸੀਗਾ ਧਰਨਾ ਕੁਝ ਕਾਰਨਾਂ ਕਰਕੇ ਜੀ, ਤੇ ਹੁਣ ਅਸੀਂ ਇੱਥੇ ਫੈਕਟਰੀ ਦਾ ਕੰਮ ਤਾਂ ਲਗਾਤਾਰ ਚੱਲ ਰਿਹਾ ਸੀ।
ਹੁਣ ਧਰਨਾ ਜਿਹੜਾ ਕਿੱਥੇ ਲਾਇਆ ਗਿਆ ਵਾ?
ਹੁਣ ਸਾਡੇ ਇਹ ਆਪਣੇ ਪਿੰਡ ਦੇ ਵਿੱਚ ਹੀ ਜੀ, ਫੈਕਟਰੀ ਦੇ ਸਾਹਮਣੇ ਸਾਡੇ ਪਿੰਡ ਦੇ ਇੱਕ ਹੈਗੇ ਨੇ ਅਮਰ ਸਿੰਘ ਜੀ ਖਾਲਸਾ, ਇਹ ਉਹਨਾਂ ਦਾ ਖੇਤ ਆ ਜੀ। ਉਹਨਾਂ ਦੀ ਬਹੁਤ ਵੱਡੀ ਦੇਣ ਆ ਇਸ ਧਰਨੇ ਨੂੰ, ਉਹਨਾਂ ਨੇ ਆਪਣੇ ਖੇਤ ਦੇ ਵਿੱਚ ਧਰਨਾ ਲਵਾਇਆ ਹੋਇਆ।
ਨਹੀਂ, ਤੁਹਾਡੇ ਪਿੰਡ ਵੱਲੋਂ ਪੱਕੇ ਤੌਰ ਤੇ?
ਹੁਣ ਕੀ ਐਲਾਨ ਕੀਤਾ?
ਪੱਕੇ ਤੌਰ ਤੇ।
ਕੀ ਐਲਾਨ ਕੀਤਾ ਪਿੰਡ ਵੱਲੋਂ?
ਪਿੰਡ ਵੱਲੋਂ ਇਹੀ ਐਲਾਨ ਆ ਜੀ, ਅਸੀਂ ਜਿੰਨਾ ਚਿਰ ਤੱਕ ਵੀ ਇਹ ਜਿਹੜਾ ਸਾਡਾ ਧਰਨਾ ਉਹ ਅਣਮਿੱਥੇ ਸਮੇਂ ਲਈ ਰਹੂਗਾ, ਜਿੰਨਾ ਚਿਰ ਤੱਕ ਫੈਕਟਰੀ ਬੰਦ ਨਹੀਂ ਹੁੰਦੀ। ਤੇ ਹੋਰ ਬਾਕੀ ਜਿਹੜੇ ਹੁਣ ਤੁਹਾਨੂੰ ਪਤਾ ਵੀ ਵੋਟਾਂ ਪੈਣ ਜਾ ਰਹੀਆਂ ਨੇ, ਉਹਦਾ ਸਾਡੇ ਪਿੰਡ ਵੱਲੋਂ ਮੁਕੰਮਲ ਬਾਈਕਾਟ ਆ ਜੀ, ਕਿਉਂਕਿ ਕੋਈ ਵੀ ਲੀਡਰ ਸਾਡੇ ਪਿੰਡ ਸਾਡੀ ਸਾਰ ਲੈਣ ਲਈ ਨਹੀਂ ਆਇਆ। ਅਸੀਂ ਪਹਿਲਾਂ ਵੀ ਬਦਲਾਅ ਲਿਆਂਦਾ ਸੀਗਾ ਜੀ, ਉਹ ਸਾਡੇ ਸਾਹਮਣੇ ਆ ਜੀ। ਦਿਆਲਪੁਰੀਆ ਸਾਹਿਬ ਸਾਡੇ ਕੋਲ ਇੱਕ ਮਿੰਟ ਲਈ ਵੀ ਨਹੀਂ ਆਏ।
ਧੁੱਪਾਂ 'ਚ ਬੈਠੇ ਹੋ, ਕੀ ਕਾਰਨ ਬਣਿਆ ਜਿਹੜਾ?
ਅਸੀਂ ਜੀ ਇਹ ਭਗਵੰਤ ਮਾਨ ਨੂੰ ਮਕਾਨ ਦਿੰਨੇ ਆ ਢਹਿ ਜਾਣੇ ਦੀ, ਉਹਦੀ ਬਦਲਾਅ ਲਿਆਂਦਾ ਤੀ ਅਸੀਂ, ਉਹਨੂੰ ਵੋਟਾਂ ਪਾਈਆਂ, ਉਹ ਭੰਡ ਨੂੰ ਮੂਹਰੇ ਲਿਆਂਦਾ, ਉਹਨੇ ਆ ਸਾਨੂੰ ਦੇਣ ਦਿੱਤੀ ਆ।
ਕੀ ਹੋਇਆ ਵਾ ਜਿਹੜਾ ਫੈਕਟਰੀ?
ਇਹ ਜੀ ਗੈਸ ਫੈਕਟਰੀ ਲੱਗਣੀ ਹੈ ਜੀ, ਇਹ ਬਹੁਤ ਮੁਸ਼ਕ ਆਉਂਦੀ ਹੈ, ਬਹੁਤ ਮੱਖੀ ਮੱਛਰ। ਘੁੰਗਰਾਲੀ ਦੇ ਵਿੱਚ ਜਾ ਕੇ ਤੁਸੀਂ ਗਈ ਹੋਏਗੇ ਵੀਰ ਜੀ, ਉੱਥੇ ਬਹੁਤ ਕੈਂਸਰ ਆ। ਇਹਦੇ ਨਾਲ ਬਹੁਤ ਪਾਣੀ ਦੀ ਪ੍ਰਦੂਸ਼ਣ ਹੁੰਦੀ ਆ, ਹਵਾ ਵੀ ਬਹੁਤ ਖਰਾਬ ਹੁੰਦੀ ਹੈ। ਤੇ ਉਹ ਲੋਕ ਹੁਣ ਸੜਕਾਂ ਤੇ ਉਤਰੇ ਨੇ। ਪਹਿਲਾਂ ਉਹਨਾਂ ਨੂੰ ਕਹਿੰਦੇ ਵੀ ਇਹ ਅਸੀਂ ਬਾਜਰਾ ਲਵਾਂਗੇ, ਅਸੀਂ ਪਰਾਲੀ ਲਵਾਂਗੇ, ਤੇ ਹੁਣ ਉਹਨਾਂ ਦਾ
ਇਲੈਕਸ਼ਨਾਂ ਦਾ ਬਾਈਕਾਟ ਕੀਤਾ ਜਿਹੜਾ, ਉਹ ਕੀ?
ਬਾਈਕਾਟ ਹੁਣ ਅਸੀਂ ਪਹਿਲਾਂ ਬਦਲਾਅ ਲਿਆ ਕੇ ਦੇਖ ਲਿਆ, ਭਗਵੰਤ ਮਾਨ ਨੂੰ ਲਿਆ ਕੇ ਮੂਹਰੇ ਦੇਖ ਲਿਆ, ਹੁਣ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਆ ਦਿਆਲਪੁਰੀਆ ਬਣਾਇਆ, ਵੋਟਾਂ ਪਾਈਆਂ ਨੇ। ਮੈਂ ਕਹਿੰਦੀ ਆ ਵੀ ਸਾਰੇ ਪਿੰਡ ਇੱਕ ਪਾਸੇ ਝੁਕ ਗਿਆ ਵੀ ਬਦਲਾਅ ਆ ਜਾਊਗਾ, ਵੀ ਕਾਂਗਰਸ ਅਕਾਲੀ ਚੱਕੇ ਜਾਣਗੇ, ਤੇ ਇਹ ਲਿਆਂਦਾ ਇਹਨੇ ਸਾਨੂੰ ਜਮਾਂ ਹੀ ਆਹ ਸੜਕ ਤੇ ਲਿਆ ਕੇ ਬਿਠਾ ਲਤਾ।
ਮੈਂ ਤਿੰਨਾਂ ਪਿੰਡਾਂ ਦੇ ਵਸਨੀਕਾਂ ਤੇ ਸਾਰੇ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਵੀ ਜਿਹੜਾ ਸੰਵਿਧਾਨ ਨੇ ਸਾਨੂੰ ਜੋ VOTING ਦਾ ਰਾਈਟ ਦਿੱਤਾ ਵੇ, ਉਸ ਦੀ ਅਸੀਂ ਵੱਧ ਤੋਂ ਵੱਧ ਵਰਤੋਂ ਕਰੀਏ ਅਤੇ ਆਪਣੇ ਮਨਪਸੰਦ ਜਿਹੜੇ ਨੇਤਾ ਨੂੰ ਚੁਣੀਏ। ਜਿੱਥੋਂ ਤੱਕ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਵਾਂਗੇ, ਕੋਈ BLO ਨਹੀਂ ਬੈਠਣ ਦੇਵਾਂਗੇ, ਉਸ ਸੰਬੰਧ 'ਚ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਕੋਈ ਵੀ ਅਜਿਹਾ ਕੰਮ ਨਾ ਕਰਨ ਜਿਹੜਾ ਕਾਨੂੰਨੀ ਪ੍ਰਕਿਰਿਆ ਜਿਹੜੀ ਇਲੈਕਸ਼ਨ ਦੀ ਹੈਗੀ ਉਹਦੇ ਵਿੱਚ ਵਿਘਨ ਪਾਉਂਦਾ ਹੋਵੇ। ਸੋ ਇੱਕ ਵਾਰੀ ਫਿਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਆਪਣੇ TV channel ਦੇ ਮਾਧਿਅਮ ਰਾਹੀਂ ਸਾਰੇ ਹੀ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਬਈ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਾਰਦਰਸ਼ੀ ਤਰੀਕੇ ਨਾਲ ਵੋਟਾਂ ਦੇ ਵਿੱਚ ਆਪਣੀ ਹਿੱਸੇਦਾਰੀ ਨਿਭਾਓ ਤੇ ਸਹੀ ਤੇ ਸੁੱਚਾ ਸੱਚਾ ਨੇਤਾ ਚੁਣਨ ਲਈ ਜਿਹੜੀ ਇਹ ਮਦਦ ਕਰੋ। ਤੁਹਾਡੇ ਵੋਟਾਂ ਦੇ ਰਾਈਟ ਨਾਲ ਹੀ ਸਰਕਾਰ ਨੂੰ ਇੱਕ ਵਧੀਆ ਤੇ ਕੰਮ ਕਰਨ ਵਾਲਾ ਨੇਤਾ ਮਿਲੇਗਾ। ਫਿਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਵੀ ਆਪਾਂ ਕਿਸੇ ਵੀ ਉਹ ਕੰਮ ਨਾ ਕਰੀਏ, ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਹੜਾ ਕਿ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜਿਹੜੀ ਕਰ ਰਹੇ ਆ ਪ੍ਰਕਿਰਿਆ, ਉਸ ਦੇ ਵਿੱਚ ਵਿਘਨ ਪਾਉਂਦਾ ਹੋਵੇ।